ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਜੀ ਅਸੀਂ ਪਿਓਰ ਦੇ suit ਹੋਣ ਤਾਂ ਲਾਈਨਿੰਗ ਵਾਲਾ suit ਹੋਵੇ ਤਾਂ ਕੱਚੀ ਕਿਵੇਂ ਪਾਉਣੀ ਹੈ, ਉਸ ਤਰ੍ਹਾਂ ਤੁਹਾਨੂੰ ਤਰੀਕਾ ਦੱਸਦੇ ਹਾਂ। ਕਈ ਵਾਰ ਆਪਾਂ ਮਸ਼ੀਨ ਨਾਲ ਕੱਚੀ ਪਾ ਲੈਂਦੇ ਹਾਂ, ਜਦੋਂ ਆਪਾਂ ਉਧੇੜਦੇ ਇਹਦੇ ਵਿੱਚ ਸੁਰਾਖ ਹੋ ਜਾਂਦੇ ਆ। ਠੀਕ ਹੈ ਜੀ। ਤੁਸੀਂ ਪਹਿਲਾਂ ਪੁੱਠੇ ਪਾਸੇ ਚੰਗੀ ਤਰ੍ਹਾਂ ਇਸ ਤਰ੍ਹਾਂ ਪ੍ਰੈਸ ਮਾਰੋ। suit ਰੈਡੀ ਹੈ ਇਹ। ਆਪਾਂ ਸਿਰਫ ਕੱਚੀ ਪਾਉਣ ਦਾ ਤਰੀਕਾ ਦੱਸਣਾ ਵੀ ਤਰਪਾਈ ਕਰਨ ਤੋਂ ਪਹਿਲਾਂ ਆਪਾਂ ਇਹ ਸੈਟਿੰਗ ਕਿਵੇਂ ਕਰਨੀ ਹੈ। ਆਹ ਮੈਂ ਨੀਚੇ ਵਾਲਾ ਹਿੱਸਾ ਫੋਲਡ ਕਰਕੇ ਰੱਖ ਰੱਖਿਆ, ਦੇਖੋ ਪੈਨ ਲਾ ਰੱਖੇ ਨੇ ਇਹਦੇ ਵਿੱਚ। ਇਸ ਤਰ੍ਹਾਂ ਹੀ ਫਿਰ ਤੁਸੀਂ ਇਸ ਨੂੰ ਫੋਲਡ ਕਰੋ ਬਰਾਬਰ ਬਰਾਬਰ ਤੇ, ਇੱਧਰੋਂ ਵੀ ਇਹ ਸਹੀ ਮਿਲਾਉਣਾ ਤੇ ਇੱਧਰੋਂ ਵੀ ਸਹੀ ਮਿਲਾਉਣਾ ਐਵੇਂ। ਫਿਰ ਇਹਦਾ ਪ੍ਰੈਸ ਦਾ ਭੰਨ ਮਾਰਨਾ। ਉਦੋਂ ਬਾਅਦ 'ਚ ਇਹਨੂੰ ਇਸ ਤਰ੍ਹਾਂ ਫੋਲਡ ਕਰੋ ਚੰਗੀ ਤਰ੍ਹਾਂ, ਫੋਲਡ ਕਰਕੇ ਉੱਤੇ ਪ੍ਰੈਸ ਇਸ ਤਰ੍ਹਾਂ। ਜਦੋਂ ਐਂ ਭੰਨ ਵੱਜ ਗਿਆ, ਫਿਰ ਆਪਾਂ ਪੈਗ ਪੈਨ ਲੈ ਲੈਣੇ ਆ ਪੱਗਾਂ ਦੇ ਵਿੱਚ ਲਾਉਣ ਵਾਲੇ, ਇਸ ਤਰ੍ਹਾਂ। ਤਾਂ ਪੈਗ ਪੈਨ ਲਾ ਲਓ ਤਾਂ ਕਿ ਜਦੋਂ ਆਪਾਂ ਕੱਚੀ ਉਧੇੜਦੇ ਹਾਂ ਇਹਦੇ 'ਚ ਸੁਰਾਖ ਨਾ ਹੋਵੇ। ਬਹੁਤ ਸੌਫਟ ਹੁੰਦਾ ਨਾ ਇਹ ਕੱਪੜਾ ਪਿਓਰ ਦਾ ਹੋਣ ਕਰਕੇ। ਇਸ ਤਰ੍ਹਾਂ ਪੈਨ ਲਾ ਲਓ, ਤਰਪਾਈ ਕਰੋ ਤੇ ਇਸ ਨੂੰ ਬਾਹਰ ਨਿਕਾਲ ਦਿਓ, ਕੱਢ ਦਿਆ ਕਰੋ। ਉਹ ਤੋਂ ਬਾਅਦ 'ਚ ਆਪਾਂ center ਕਿਵੇਂ ਲੈਣਾ ਜੀ, ਜਿਵੇਂ ਆਹ 23 ਇੰਚ ਹੈ, ਇਹਦਾ 11.5 ਆਪਣਾ ਆਹ ਸੀ ਹਾਫ, ਠੀਕ ਹੈ। ਹੁਣ 19 ਇੰਚ ਜਿਹੜਾ ਹੈਗਾ ਘੇਰਾ ਰੱਖਣਾ, 9.5 ਇੱਧਰੋਂ ਤੇ 9.5 ਇੱਧਰੋਂ। ਦੇਖੋ ਜੀ ਇਸ ਤਰ੍ਹਾਂ, ਇਸ ਤਰ੍ਹਾਂ ਨਿਸ਼ਾਨ ਲਗਾ ਲਓ। ਉਹ ਤੋਂ ਬਾਅਦ 'ਚ ਤੁਸੀਂ ਪ੍ਰੈਸ ਦਾ ਫਿਰ ਭੰਨ ਪਾਉਂਦੇ ਜਾਓ। ਇਸ ਤਰ੍ਹਾਂ ਫਿਰ ਇਹਨੂੰ ਫੋਲਡ ਕਰ ਲਓ। ਇਸ ਤਰ੍ਹਾਂ ਪੱਗ ਪੈਨ ਲਾਓ। ਜਿਹੜੀ ਆਪਣੀ ਆਹ ਲਾਈਨਿੰਗ ਆ, ਇਹਨੂੰ ਲੂਜ਼ ਰੱਖਣਾ ਹਲਕਾ ਜਿਹਾ, ਐਵੇਂ ਖਿੱਚ ਨਹੀਂ ਪਾਉਣੀ ਹੈਗੀ। ਜੇ ਆਪਾਂ ਐਂ ਕਰਨ ਵੇਲੇ ਕੱਚੀ ਖਿੱਚ ਪਾ ਲੈਂਦੇ ਹਾਂ ਤਾਂ ਫਿਰ ਉਹ ਪ੍ਰੈਸ ਕਰਨ ਵੇਲੇ ਆਪਾਂ ਨੂੰ ਬਹੁਤ ਦਿੱਕਤ ਦਿੰਦਾ। ਮੈਨੂੰ ਐਕਸਪੀਰੀਅੰਸ ਜ਼ਿਆਦਾ ਹੋ ਰਿਹਾ, ਮੈਂ ਇਸ ਤਰ੍ਹਾਂ ਹੀ ਪਾਈ ਜਾਂਦੀ ਹਾਂ। ਜਿਨ੍ਹਾਂ ਨੂੰ ਸੈਟਿੰਗ ਨਹੀਂ ਆਉਂਦੀ, ਪਹਿਲਾਂ ਉਹਨਾਂ ਨੇ ਪ੍ਰੈਸ ਦਾ ਭੰਨ ਮਾਰਨਾ ਚੰਗੀ ਤਰ੍ਹਾਂ, ਐਂ ਫੋਲਡ ਕਰਕੇ ਇੱਥੇ ਇਹਨੂੰ ਦੱਬ ਕੇ ਇਹ ਐਂ ਡਬਲ ਭੰਨ ਕਰਨਾ। ਪਹਿਲਾਂ ਸਿੰਗਲ ਕੀਤਾ ਸੀ, ਹੁਣ ਡਬਲ ਕੀਤਾ। ਇੱਧਰੋਂ ਜੀ ਆਪਣੀ ਹੋ ਗਈ ਕੰਪਲੀਟ। ਇਸ ਤਰ੍ਹਾਂ ਹੀ ਫਿਰ ਆਪਾਂ ਇੱਧਰਲੀ ਸਾਈਡ ਆ ਗਏ।
ਲੂਜ਼ ਰੱਖਣੀ ਆ, ਇਹ ਧਿਆਨ ਦਿਓ, ਜਿਹੜੀ ਆਪਣੀ ਲਾਈਨਿੰਗ ਹਲਕੀ ਜਿਹੀ ਲੂਜ਼ ਹੋਣੀ ਚਾਹੀਦੀ ਹੈ। ਇਹ ਇਸ ਤਰ੍ਹਾਂ ਪਹਿਲਾਂ ਇੱਥੋਂ ਪਕੜੋ, ਇਹ ਲਾਈਨਿੰਗ ਥੋੜਾ ਥੱਲੇ ਖਿੱਚੋ, ਇਸ ਤਰ੍ਹਾਂ ਭੰਨ। ਆ ਲਓ ਜੀ, ਹੁਣ ਆਪਣੇ ਫਰੰਟ ਆ ਗਈ ਆਪਣੀ, ਆਹ ਮੂਹਰਲਾ ਹਿੱਸਾ ਆ ਗਿਆ ਮੇਰਾ। ਇਹ ਪਹਿਲਾਂ ਹਾਫ ਆਪਣੇ ਹਿੱਸਾ ਉਹ ਜੋ ਕੀਤਾ ਹੈਗਾ ਅੱਧ 'ਚ, ਇਧਰੋਂ ਵੀ ਲਓ ਜੀ, 19 ਇੰਚ ਦਾ ਘੇਰ ਰੱਖਣਾ, 9.5, ਇਧਰੋਂ ਵੀ 9.5 ਲੈਣਾ। ਉਸ ਤਰ੍ਹਾਂ ਪਹਿਲਾਂ ਤਰ੍ਹਾਂ ਹੀ ਪਹਿਲਾਂ ਇਹਨੂੰ ਲਾਈਨਿੰਗ ਨਾਲ ਖਿੱਚੋ, ਫਿਰ ਇਸ ਤਰ੍ਹਾਂ ਫੋਲਡ ਕਰੋ। ਲਾਈਨਿੰਗ ਥੋੜੀ ਲੂਜ਼ ਰੱਖਣੀ ਆ, ਫਿਰ ਇਸ ਤਰ੍ਹਾਂ ਭੰਨ ਕਰੋ। ਜਿਹੜਾ ਆਪਾਂ ਨੂੰ ਥੋੜਾ ਵੱਧ ਲੱਗੇ ਉਸ ਨੂੰ ਇਸ ਤਰ੍ਹਾਂ cutting ਕਰ ਦਿਓ।
ਸ਼ਬਦ।
ਇਸ ਤਰ੍ਹਾਂ ਹੁਣ ਪੈਗ ਪੈਨ ਲਾਓ ਪਹਿਲਾਂ ਦੀ ਤਰ੍ਹਾਂ। ਜਿੰਨਾ ਤੁਸੀਂ ਨੇੜੇ ਪੈਗ ਪੈਨ ਲਾਓਗੇ, ਚਾਰ ਚਾਰ ਉਂਗਲਾਂ ਨਾਲ ਲਾਉਂਦੇ ਜਾਓ, ਵਧੀਆ ਹੈ, ਤੁਹਾਨੂੰ ਤਰਪਾਈ ਕਰਨ 'ਚ ਆਸਾਨੀ ਰਹੇਗੀ। ਤੇ ਇੱਥੋਂ ਪਕੜ ਕੇ ਡਬਲ ਕਰ ਲਓ ਜੀ। ਜੇ ਤੁਹਾਨੂੰ ਐਕਸਟਰਾ ਕੱਪੜਾ ਵੱਧ ਲੱਗ ਰਿਹਾ ਵੀ ਹਾਂ ਇੱਥੇ ਨਹੀਂ ਸਹੀ ਹੈ, ਤਾਂ ਆਪਾਂ ਇਹਨੂੰ cutting ਵੀ ਕਰ ਸਕਦੇ ਥੋੜੀ ਜਿਹੀ। ਕਢਾਈ ਆ ਗਈ ਨਾ, ਇਸ ਕਰਕੇ ਥੋੜਾ ਉੱਚਾ ਹੋ ਰਿਹਾ, ਇਸ ਨੂੰ ਥੋੜੀ cutting ਕਰਤਾ ਮੈਂ ਇੱਥੋਂ। ਇਸ ਤਰ੍ਹਾਂ ਇਹ ਦੂਜੇ ਪਾਸੇ ਆ ਜਾਓ ਜੀ। ਹੁਣ ਆਪਾਂ ਲੂਜ਼ ਕਰੋ ਥੋੜੀ ਜਿਹੀ ਲਾਈਨਿੰਗ, ਖਿੱਚ ਨਾ ਮਾਰੇ ਤਾਂ ਕਿ।
ਕੁਛ ਕੁ ਹਿੱਸਾ ਵੱਧ ਲੱਗ ਰਿਹਾ ਤਾਂ ਉਹਨੂੰ cutting ਕਰ ਸਕਦੇ ਹਾਂ ਜੀ ਇਸ ਤਰ੍ਹਾਂ। ਹੁਣ ਆਪਾਂ ਸਾਰੇ ਹਿੱਸੇ ਨਾਪੋ ਵੀ ਆਪਣਾ ਆਹ ਚੀਜ਼ ਬਰਾਬਰ ਹੈ ਚੰਗੀ ਤਰ੍ਹਾਂ। ਨਿਚਲੇ ਹਿੱਸੇ ਨੂੰ ਵੀ ਦੇਖੋ ਜੀ, ਦੇਖੋ ਇਸ ਤਰ੍ਹਾਂ। ਜੇ ਇੱਧਰ 19 ਇੰਚ ਤਾਂ ਅੱਗੋਂ ਵੀ 19 ਇੰਚ ਹੀ ਹੋਣਾ ਚਾਹੀਦਾ, ਬਰਾਬਰ ਬਰਾਬਰ ਤੇ ਬਿਲਕੁਲ ਸਹੀ ਆ ਗਿਆ ਜੀ। ਆਪਣੇ ਥੋੜ੍ਹੀ ਜਿਹੀ ਲੂਜ਼ਿੰਗ ਰੱਖਣੀ ਆ, ਕਈ ਵਾਰ ਕਢਾਈ ਖਿੱਚ ਮਾਰ ਜਾਂਦੀ ਆ ਤਰਪਾਈ ਵਾਸਤੇ। ਜੋ ਆਪਾਂ ਨੇ ਲਾਈਨਿੰਗ ਰੱਖਣੀ ਥੋੜ੍ਹੀ ਜਿਹੀ ਲੂਜ਼ ਰੱਖਣੀ ਆ, ਕਈ ਵਾਰ ਵਰਕ ਕਰਕੇ ਖਿੱਚ ਮਾਰ ਲੈਂਦੇ ਨੇ ਕੱਪੜੇ, ਪ੍ਰੈਸ ਨਹੀਂ ਹੁੰਦੇ ਉਹ ਚੰਗੀ ਤਰ੍ਹਾਂ ਫਿਰ ਤਰੀਕੇ ਨਾਲ। ਜੇ ਲੂਜ਼ ਆਪਣੀ ਲਾਈਨਿੰਗ ਆ ਤਾਂ ਫਿਰ ਆਪਾਂ ਨੂੰ ਪ੍ਰੈਸ ਕਰਨ ਵੇਲੇ ਦਿੱਕਤ ਕੋਈ ਨਹੀਂ ਆਏਗੀ ਕੱਪੜੇ 'ਚ। ਇਸ ਤਰ੍ਹਾਂ ਡਬਲ ਵੀ ਕਰ ਦਿਓ ਪਹਿਲਾਂ ਦੀ ਤਰ੍ਹਾਂ ਹੀ। ਆਹ ਲਓ ਜੀ, ਬਿਲਕੁਲ ਵਧੀਆ ਰੈਡੀ ਹੋ ਗਿਆ ਜੀ ਹੁਣ ਆਪਣਾ suit. ਇਹ ਕੱਚਾ ਪੈ ਗਿਆ ਤੇ ਇਹਨੂੰ ਤਰਪਾਈ ਆਪਾਂ ਵਧੀਆ ਤਰੀਕੇ ਨਾਲ ਕਰ ਲਈਏ। ਜਿਹੜੇ ਪਿਓਰ ਦੇ suit ਨੇ ਉਹਨਾਂ ਦੇ ਸਿਰਫ ਆਹ ਪੈਨ ਲਾ ਕੇ ਹੀ ਕੱਚੀ ਪਾਓ, ਤਾਂ ਕਿ ਆਪਾਂ ਜਦੋਂ ਪੱਟਦੇ ਆ ਨਾ, ਉਧੇੜਦੇ ਆ ਇਹਨੂੰ ਕੱਚੇ ਨੂੰ, ਟਾਂਕੇ ਨੂੰ ਲਾਉਣੇ ਆ ਤਾਂ ਆਪਣੇ ਸੁਰਾਖ ਹੋ ਜਾਂਦੇ ਆ ਕਈ ਵਾਰ। ਇਸ ਤਰ੍ਹਾਂ ਆਪਾਂ suit ਦੀ ਲਾਈਨਿੰਗ ਵਾਲੀ ਦੀ ਕੱਚੀ ਪਾਉਣੀ ਆ ਪਿਓਰ ਦੇ suit ਹੋਣ ਤਾਂ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।